ਕੀ ਏਜੰਡਾ ਸੀ ਮਸ਼ਾ ਜੋ ਦੁੱਧ ਨਾ ਸ਼ਾਹ ਵਰੋਧ ਕੀ ਪ੍ਰੋਗਰਾਮ ਸੀ ਕੀ ਕਹਿਣਾ ਚਾਹੁੰਦਾ ਕਿਸ ਤਰ੍ਹਾਂ ਦੇ ਤੁਹਾਨੂੰ ਜੋ ਸਫਲਤਾ ਮਿਲ ਰਹੀ ਹੈ ਕੀ ਕਹਿਣਾ ਅੱਜ ਅਸੀਂ ਰਾਮਾ ਸਬਡਿਵੀਜ਼ਨ ਦੀ ਬਟਿੰਡਾ ਕੋਲੇਸ ਵੱਲੋਂ ਇੱਕ ਸੰਪਰਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀ ਰਾਮਾ ਏਰੀਆ ਚ ਇੱਥੇ ਸਾਡੇ ਡੀਐਸਪੀ ਤਲਵੰਡੀ ਐਸਐਚਓ ਰਾਮਾ ਤਲਵੰਡੀ ਤੇ ਲੋਕਲ ਜਿਹੜੇ ਵੀ ਇਥੇ ਰਾਮਾ ਸੱਤ ਪਤਲਵੰਡੀ ਸਬਡਿਵੀਜ਼ਨ ਦੇ ਪਤਵੰਤੇ ਸੱਜਣ ਹੈ ਚੇਅਰਮੈਨ ਮਾਡਮ ਮਾਰਕੀਟ ਕਮੇਟੀ ਸਰਪੰਚ ਵਕਵਕ ਵਿਲੇਜ ਸਫੈਂਸ ਕਮੇਟੀ ਦੇ ਮੈਂਬਰ ਤੇ ਲੋਕਲ ਜਿਹੜੇ ਬਿਜ਼ਨਸ ਕਮਿਊਨਿਟੀ ਦੇ ਵੀ ਹੈਗੇ ਪਤਵੰਤੇ ਸੱਜਣ ਉਹ ਸਾਰੇ ਇੱਥੇ ਆਏ ਸੀ ਸਾਡੀ ਇਸ ਮੀਟਿੰਗ ਨੂੰ ਬਹੁਤ ਵਧੀਆ ਲੋਕਾਂ ਨੇ ਸਪੋਰਟ ਕੀਤਾ ਕਾਫੀ ਲੋਕ ਇੱਥੇ ਅਟੈਂਡ ਕਰਨ ਆਏ ਤੇ ਜੋ ਵੀ ਅਸੀਂ ਤੁਹਾਡੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇਹ ਜੋ ਜੋ ਹੁਣ ਤੱਕ ਦਾ ਐਕਸ਼ਨ ਲਿੱਤਾ ਗਿਆ ਬਠਿੰਡਾ ਪੁਲਿਸ ਵੱਲੋਂ ਉਹ ਮੈਂ ਇਹਨਾਂ ਨੂੰ ਜਾਣੂ ਕਰਵਾਇਆ ਜੋ ਸਾਡੀ ਸਰਕਾਰ ਵੱਲੋਂ ਨਸ਼ੀ ਨਸ਼ੇ ਨੂੰ ਠੱਲ ਪਾਣ ਲਈ ਜੋ ਜੋ ਸਕੀਮਸ ਚੱਲ ਰਹੀਆਂ ਜੋ ਸਾਡਾ ਹੈਲਪਲਾਈਨ ਨੰਬਰ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ ਜੋ ਅਸੀਂ ਸਿਵਲ ਪ੍ਰਸ਼ਾਸਨ ਨਾਲ ਚੱਲ ਕੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲੇ ਪੰਜੇ ਚੱਲ ਰਹੇ ਆ ਉਹਦੇ ਬਾਰੇ ਦੱਸਿਆ ਤੇ ਲੋਕਾਂ ਤੋਂ ਮੈਂ ਅਪੀਲ ਵੀ ਕੀਤੀ ਵੀ ਤੁਸੀਂ ਵੀ ਆਪਣੇ ਏਰੀਆ ਚ ਤਲਵੰਡੀ ਆ ਰਾਮਾ ਥਾਣੇ ਦੇ ਤਹਿਤ ਜਿਹੜੇ ਵੀ ਸ਼ਹਿਰ ਬੋਰਡ ਜਾਂ ਪਿੰਡ ਪੈਂਦੇ ਆ ਤੁਸੀਂ ਸਾਰੇ ਸਾਨੂੰ ਇਦੇ ਬਾਰੇ ਡਰੱਗਸ ਦੀ ਇਨਪੁੱਟ ਦੋ ਜੋ ਵੀ ਤੁਹਾਡੇ ਕੋਲ ਜਾਣਕਾਰੀ ਹੈ ਤੁਸੀਂ ਸਾਡੇ ਨਾਲ ਸ਼ੇਅਰ ਕਰੋ ਐਂਡ ਵੀ ਆਰ ਡਿਊਟੀ ਬਾਉਂਡ ਸਾਡੀ ਡਿਊਟੀ ਬਣਦੀ ਹੈ ਸਾਡੀ ਸਬਡਿਵੀਜ਼ਨ ਦੀ ਕਿ ਅਸੀਂ ਆਊਟ ਆਫ ਦਾ ਵੇ ਜਾ ਕੇ ਟਾਪੋਸ ਪਾਇਰਿਟੀ ਤੇ ਜਿੱਤੇ ਠਲ ਪਾਈਏ ਤੇ ਨਾਲ ਦੇ ਨਾਲ ਜਿਹੜੇ ਜਿਹੜੇ ਯੂਥ ਸਾਡੀ ਨਸ਼ੇ 'ਚ ਐਡਿਕਟਡ ਹੈ ਜਿਹੜੇ ਬੇਸ ਤੇ ਨਹੀਂ ਆ ਉਹਨਾਂ ਲਈ ਵੀ ਜੀ ਸਰਕਾਰ ਦੀ ਜੋ ਜੋ ਸਰਵਿਸਿਜ਼ ਅਵੇਲੇਬਲ ਹੈ ਉਦੋਂ ਬਾਰੇ ਵੀ ਜਾਣੂ ਕਰਵਾਇਆ ਔਰ ਪੁਲਿਸ ਵੀ ਇਹਦੇ 'ਚ ਲੱਗੀ ਹੋਈ ਹੈ ਕਿ ਅਸੀਂ ਵੱਧ ਤੋਂ ਵੱਧ ਐਡਿਕਸ਼ਨ ਨੂੰ ਨਸ਼ਾ ਛਡਾਊ ਕੇਂਦਰ 'ਚ ਦਾਖਲ ਕਰਾਈਏ ਉਹਨਾਂ ਨੂੰ ਓਰ ਸੈਂਟਰ ਰਜਿਸਟਰ ਕਰਾਈਏ ਔਰ ਜਿਹੜੇ ਨਸ਼ਾ ਸੇਵਨ ਕਰਦੇ ਪਾਏ ਜਾਂਦੇ ਆ ਪਰ ਜਿਹੜਾ ਉਹਨੂੰ ਰੀਹੈਬ ਚ ਜਾਣ ਨੂੰ ਬਿਲਿੰਗ ਹੈ ਉਹਦੇ ਤਹਿਤ ਵੀ ਜੋ ਜੋ ਸਰਕਾਰ ਦੀ ਸਕੀਮ ਹੁੰਦੀ ਹੈ ਉਹਦੇ ਬਾਰੇ ਵੀ ਮੈਂ ਸਾਰਿਆਂ ਨੂੰ ਜਾਣੂ ਕਰਵਾਉਣਾ ਜਿਸ ਤਰ੍ਹਾਂ ਮੈਡਮ ਤੁਸੀਂ ਵੀ ਗੱਲ ਕਰੀ ਆਪਣੀ ਸਪੀਚ ਦੇ ਵਿੱਚ ਵੀ ਜਿਸ ਤਰ੍ਹਾਂ ਮਤਲਬ ਲੋਕਾਂ ਨੂੰ ਇਹ ਗੱਲ ਦਾ ਡਰ ਰਹਿੰਦਾ ਕਿ ਸਾਡੀ ਜਿਹੜੀ ਜਾਣਕਾਰੀ ਹੈ ਆਇਡੈਂਟੀਟੀ ਹੈ ਲੋਕ ਪਤਾ ਲੱਗ ਜਾਂਦਾ ਕਿ ਤਨਾ ਕਿਤੇ ਨਸ਼ਾ ਤਸਕਰ ਨੂੰ ਵੀ ਇਸ ਤਰੀਕੇ ਦਾ ਉਹਨਾਂ ਪਤਾ ਲੱਗ ਜਾਂਦਾ ਕਿ ਮੈਨੂੰ ਇਸ ਬੰਦੇ ਨੇ ਮਤਲਬ ਦੱਸਿਆ ਹੁਣ ਜੋ ਤੁਸੀਂ ਨਵੀਂ ਮਤਲਬ ਚਲਾਈ ਹੈ ਸਕੀਮ ਦਸੀ ਹੈ ਕੀ ਕਹਿੰਦਾ ਜਨਾ ਲੋਕਾਂ ਲੋਕ ਨੂੰ ਮੈਂ ਲੋਕਾਂ ਨੂੰ ਇਹੀ ਦੱਸਿਆ ਸੀ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਪਿਛਲੇ ਸਾਲ ਦੀ ਐਂਡ 'ਚ ਇੱਕ ਸੇਫ ਪੰਜਾਬ ਹੈਲਪਲਾਈਨ ਜਾਰੀ ਕੀਤੀ ਗਈ ਹੈ ਜਿਹਦਾ ਨੰਬਰ 9779100200 ਹੈ ਇਦੀ ਸਭ ਤੋਂ ਵੱਡੀ ਕੁਆਲਿਟੀ ਇਹ ਹੈ ਕਿ ਇਹਦੇ ਚ ਜਿਹੜਾ ਵੀ ਬੰਦਾ ਫੋਨ ਕਰਦਾ ਹੈ ਜਾਂ ਸਾਨੂੰ ਮੈਸੇਜ ਕਰਦਾ ਹੈ ਇਨਪੁਟ ਦਿੰਦਾ ਹੈ ਉਹ ਕੰਟਰੋਲ ਰੂਮ ਤੇ ਉਹਦਾ ਨੰਬਰ ਰਿਫਲੈਕਟ ਨਹੀਂ ਕਰਦਾ ਸਾਨੂੰ ਸਿਰਫ ਉਹ ਇਨਫੋਰਮੇਸ਼ਨ ਆਂਦੀ ਹੈ ਉਹ ਜਿਹਦੇ ਬਾਰੇ ਦੇਣਾ ਚਾਹੁੰਦਾ ਹੈ ਜਾਂ ਜਿਸ ਏਰੀਆ ਚ ਦੇਣਾ ਚਾਹੁੰਦਾ ਹੈ ਤੇ ਇਸ ਕਰਕੇ ਜਿਹੜੇ ਪਬਲਿਕ ਨੂੰ ਲੱਗਦਾ ਹੈ ਕਿ ਸਾਡਾ ਸਾਡਾ ਨਾਂ ਜਾਂ ਸਾਡੀ ਆਇਡੈਂਟੀਟੀ ਨਾ ਰਿਵੀਲ ਹੋ ਜਾਏ ਉਹ ਉਹਦੇ ਉਹਦੇ ਪਰਪਸ ਲਈ ਬਣਾਇਆ ਗਿਆ ਇਹਦੇ ਚ ਸਾਨੂੰ ਨਹੀਂ ਪਤਾ ਲੱਗਦਾ ਕਿ ਕਹਨੇ ਜਾਣਕਾਰੀ ਦਿੱਤੀ ਹੈ ਪਰ ਸਾਨੂੰ ਉਹਦੇ ਤੇ ਐਕਸ਼ਨ ਲੈਣਾ ਹੁੰਦਾ ਹੈ

ਕਾਨੂੰਨ ਨਾਲ ਦੇ ਨਾਲ ਇਨਫੋਰਮੇਸ਼ਨ ਆ ਜਾਂਦੀ ਹੈ ਤੇ ਅਸੀਂ ਉਹਦੇ ਤੇ ਐਕਸ਼ਨ ਲੈ ਲੈਂਦੇ ਹ ਬਟ ਯਸ ਇਹਦੇ ਚ ਆਇਡੈਂਟੀਟੀ ਬਿਲਕੁਲ ਰਿਵੀਲ ਨਹੀਂ ਹੁੰਦੀ ਇਹ ਮੈਂ ਮੇਰੀ ਕਹ ਰਹੀ ਹੂ ਇੱਕ ਮੈਨੂੰ ਲੋਕਾਂ ਦਾ ਵੀ ਇਹ ਮੰਨਣਾ ਵੀ ਅਸੀਂ ਫੜ ਕੇ ਫੜਾ ਵੀ ਦਿੰਨੇ ਆ ਪਰ ਉਹ ਸਾਡੇ ਆਉਣ ਤੋਂ ਪਹਿਲਾਂ ਹੀ ਉਹ ਜ਼ਮਾਨਤ ਤੇ ਆ ਜਾਂਦੇ ਆ ਕੁਝ ਮਤਲਬ ਇਹਦਾ ਕੋਈ ਵੀ ਮਤਲਬ ਜਿਹੜੇ ਜ਼ਮਾਨਤ ਕਰਾਉਂਦੇ ਆ ਉਹਨਾਂ ਨੂੰ ਵੀ ਕੁਝ ਨਾ ਕੁਝ ਇਹ ਗੱਲ ਜੀ ਇਸ ਮੀਟਿੰਗ 'ਚ ਡਿਸਕਸ ਹੋਈ ਹੈ ਜਦੋਂ ਕੋਈ ਨਸ਼ਾ ਕਿਸੇ ਵੀ ਗਿਰਕਬਰੀ ਨਾਲ ਫੜਿਆ ਜਾਂਦਾ ਹੈ ਟਰ ਡਿਫੈਂਡਸ ਔਨ ਕੋਈ ਕਮਰਸ਼ੀਅਲ ਕੁਆਂਟੀਟੀ ਹੈ ਨਾ ਨਾਨ ਕਮਰਸ਼ੀਅਲ ਹੈ ਜਿਹੜੀ ਸਮਾਲ ਕੁਆਂਟੀਟੀਆਂ ਹੁੰਦੀ ਹੈ ਉਹਦੇ ਮੋਸਟਲੀ ਜ਼ਮਾਨਤ ਵਿਥਿਨ 14 ਡੇਜ਼ ਦੇ ਕਰੀਬ ਮੋਸਟਲੀ ਉਸ ਤੋਂ ਪਹਿਲਾਂ ਵੀ ਹੋ ਜਾਂਦੀ ਹੈ ਸੋ ਜ਼ਮਾਨਤ ਹਰ ਇਨਸਾਨ ਦਾ ਇੱਕ ਰਾਈਟ ਹੁੰਦਾ ਹੈ ਬਟ ਯਸ ਦੋ ਲੋ ਜਿਹੜੀ ਪੀਲ ਨੂੰ ਗਾਰੰਟੀ ਕਰਦੇ ਇਹ ਅਪੀਲ ਇੱਥੇ ਮਤੇ ਵੀ ਮੈਨੂੰ ਪਤਾ ਲੱਗਿਆ ਪਿੰਡਾਂ ਨੇ ਪਾਏ ਹੈ ਕਿ ਅਸੀਂ ਕੋਈ ਵੀ ਐਨਡੀਪੀਐਸ ਦੇ ਅਕਿਊਜ਼ ਜ਼ਮਾਨਤ ਦੀ ਸ਼ੋਰਟੀ ਨਹੀਂ ਦਵਾਂਗੇ ਤੋ ਜੇ ਇਤਾਂ ਹੀ ਪਬਲਿਕ ਮਿਲ ਕੇ ਕਹੇ ਕਿ ਅਸੀਂ ਐਂਟੀਪੀਐਸ ਦੇ ਕਿਉਂ ਦਾ ਸਾਥ ਦੇਣਾ ਹੀ ਨਹੀਂ ਹੈ ਤਾਂ ਇਹ ਵਾਲਾ ਵੀ ਸੋਲੂਸ਼ਨ ਆਪਣੇ ਆਪ ਸਾਹਮਣੇ ਆ ਜਾਏਗਾ ਇੱਕ ਮਿੰਟ ਜੀ ਇਹ 195 ਕੇ ਅਕਤੂੜੇਗੇ ਹੀ